ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਸਿੰਪਲ ਸਾਫ਼ ਸੂਟ ਆ, ਉਹਦੇ ਉੱਤੇ ਤੁਸੀਂ ਦੇਖਿਓ ਨਾ ਵੀ ਆਪਾਂ ਸਿੰਪਲ ਸੂਟ ਨੂੰ ਕਢਾਈ ਦੇ ਨਾਲ ਕਿੱਦਾਂ ਬਹੁਤ ਸੋਹਣਾ ਸੂਟ ਬਣਾ ਸਕਦੇ ਆ ਤੇ ਵਧੀਆ ਬ੍ਰਾਂਡਡ ਸੂਟ ਬਣ ਜਾਂਦਾ। ਕਿਉਂ ਆਪਾਂ ਦੇਖਿਆ ਵੀ ਪ੍ਰਿੰਟਡ ਸੂਟਾਂ ਦੇ ਉੱਤੇ ਵੀ ਕਢਾਈ ਦੇਖੀ ਆਪਾਂ ਨੇ ਹਨਾ, ਉਹ ਵੀ ਵੀ ਸੋਹਣੀ ਲੱਗਦੀ ਆ। ਤੇ ਬਾਕੀ ਤੁਸੀਂ ਦੇਖਿਓ ਇਸ ਵੀਡੀਓ ਦੇ ਵਿੱਚ ਵੀ ਸਾਫ਼ ਸੂਟ ਦੇ ਉੱਤੇ ਗੂੜਾ ਸੂਟ ਆ, ਵੀ ਕਿੱਦਾਂ ਆਪਾਂ ਨੇ ਰੰਗ ਚੂਜ਼ ਕੀਤੇ ਤੇ ਕੀ ਉਹ ਰੰਗ ਜਿਹੜੇ ਆਪਣੇ ਕਢਾਈ ਵਿੱਚ ਵਰਤੇ ਨੇ ਵੀ ਸੋਹਣੇ ਲੱਗਣਗੇ। ਸਾਰੀ ਵੀਡੀਓ ਦੇਖਿਓ ਤੇ ਦੇਖਿਓ ਸੂਟ ਕਿੰਨਾ ਸੋਹਣਾ ਬਣ ਕੇ ਤਿਆਰ ਹੁੰਦਾ। ਤੇ ਜੋ ਭੈਣਾਂ ਤੇ ਭਰਾ ਆਪਣੇ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਲਾਈਕ ਵੀ ਕਰਿਓ। ਤੇ ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਪਹਿਲਾਂ ਬਾਹਾਂ ਦੀ ਕਢਾਈ ਆ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਹਾਂ ਦੀ ਕਢਾਈ ਦਿਖਾਵਾਂਗੇ ਤੇ ਘੇਰੇ ਦਾ ਡਿਜ਼ਾਈਨ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾਵਾਂਗੇ, ਉਹ ਵੀ ਬਹੁਤ ਸੋਹਣਾ। ਕਿਉਂ ਜ਼ਿਆਦਾ ਸਮਾਂ ਨਹੀਂ ਹੁੰਦਾ, ਜਿੰਨਾ ਕੁ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਸਕਦੇ ਉਹਨਾਂ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਜੀ, ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆ, ਕਢਾਈ ਦਿਖਾਉਣੇ ਆ, ਸਾਰੀ ਵੀਡੀਓ ਦੇਖਿਓ। ਲਓ ਜੀ, ਇਹ ਪਸ਼ਮੀਨਾ ਸੂਟ ਆ ਤੇ ਮਹਿਰੂਮ ਕਲਰ ਆ। ਤੇ ਆ ਦੇਖੋ ਕਿੰਨਾ ਸੋਹਣਾ ਆਪਣਾ ਫੁੱਲਾਂ ਫੁੱਲਾਂ ਦਾ ਡਿਜ਼ਾਈਨ ਆ, ਵੇਲ ਟਾਈਪ ਜਿਹਾ ਇਹ। ਤੇ ਤੁਸੀਂ ਦੇਖਿਓ ਵੀ ਜਿਵੇਂ ਹੁਣ ਇਹ ਬਿਲਕੁਲ ਸਾਫ਼ ਸੂਟ ਆ ਨਾ, ਜਿਵੇਂ ਇੱਕ ਸਿੰਪਲ ਸੂਟ ਵੀ ਇਹ ਕਢਾਈ ਦੇ ਨਾਲ ਹੈ ਨਾ ਕਿੰਨਾ ਜ਼ਿਆਦਾ ਸੋਹਣਾ ਹੋ ਜਾਂਦਾ। ਤੇ ਬਾਕੀ ਮੇਨ ਕੰਮ ਹੈਗਾ ਰੰਗਾਂ ਦਾ, ਜਿਹੜੇ ਰੰਗ ਨੇ ਹੈ ਨਾ ਉਹ ਕਢਾਈ ਨੂੰ ਹੋਰ ਵੀ ਸੋਹਣਾ ਬਣਾਉਂਦੇ ਨੇ, ਵੀ ਆਪਾਂ ਰੰਗ ਕਿਹੜੇ ਪਾਉਣੇ ਨੇ ਕਢਾਈ ਦੇ ਵਿੱਚ, ਮਤਲਬ ਸੂਟ ਦੇ ਅਕੋਰਡਿੰਗ ਰੰਗ ਪਾਏ ਜਾਣ ਤਾਂ ਬਹੁਤ ਸੋਹਣੇ ਲੱਗਦੇ ਨੇ। ਦੇਖੋ ਜਿਵੇਂ ਹੁਣ ਇਹ ਸਕਾਈ ਬਲੂ ਪਾਇਆ ਜਾ ਰਿਹਾ ਨਾ,
ਹਾਂ।
ਗ੍ਰੀਨ ਜਿਹੀ ਸ਼ੇਡ ਦੇ ਹਨਾ। ਤੁਸੀਂ ਇਹ ਦੇਖੋ ਨਾ ਵੀ ਸੂਟ ਦੇ ਵਿੱਚ ਕਿੰਨਾ ਜ਼ਿਆਦਾ ਵਧੀਆ ਮਿਕਸ ਕਰ ਰਿਹਾ, ਵੀ ਕਿੰਨਾ ਵਧੀਆ ਫੱਬ ਰਿਹਾ ਇਹ ਰੰਗ। ਤੇ ਬਾਕੀ ਹੋਰ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਆਪਾਂ ਵੀ ਜਿਹੜੇ ਫੁੱਲ ਛਪੇ ਹੋਏ ਨੇ ਵੀ ਇਹਦੇ ਉੱਤੇ ਆਪਾਂ ਕਿਹੜੇ ਕਿਹੜੇ ਰੰਗ ਪਾਵਾਂਗੇ। ਇਹ ਆਪਣੇ ਇੱਕ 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 ਫੁੱਲ ਛੱਡ ਕੇ ਇਹ ਸਕਾਈ ਬਲੂ ਕਰਨਾ।
ਹਾਂ, ਇਹ 'ਚ ਦੋ ਕਲਰ ਦੇ ਫੁੱਲ ਨੇ।
ਜਿਹੜਾ ਉਹ ਸੈਂਟਰ ਵਿਚਾਲੇ ਛੱਡਿਆ ਉਹਦੇ ਵਿੱਚ ਕਿਹੜਾ ਕਲਰ ਪਊਗਾ?
ਉਹ 'ਚ ਯੈਲੋ ਆ।
ਯੈਲੋ। ਦੇਖਿਓ ਨਾ ਵੀ ਇਹ ਸਕਾਈ ਬਲੂ ਯੈਲੋ ਦਾ ਹਨਾ ਮਿਕਸ ਜਿਹਾ ਬਹੁਤ ਸੋਹਣਾ ਬਣੂਗਾ। ਤੁਸੀਂ ਐਂ ਲਾ ਲਓ ਵੀ ਕਢਾਈ ਦੇ ਵਿੱਚ ਮਿਹਨਤ ਹੈਗੀ ਹੈ, ਮਿਹਨਤ ਕਰਕੇ ਆਪਾਂ ਸਿੰਪਲ ਸੂਟ ਨੂੰ ਵੀ ਬਹੁਤ ਸੋਹਣਾ ਸੂਟ ਬਣਾ ਸਕਦੇ ਹਾਂ। ਇਹੀ ਜਿਵੇਂ ਇੱਕ ਸਾਫ਼ ਕੱਪੜਾ ਹੈ ਨਾ, ਕਢਾਈ ਹੋਣ ਤੋਂ ਬਾਅਦ ਐਂ ਲਾ ਲਓ ਵੀ ਪੂਰਾ ਵਧੀਆ ਡਿਜ਼ਾਈਨਰ ਸੂਟ ਦੀ ਤਰ੍ਹਾਂ ਹੋ ਜਾਂਦਾ ਤੇ ਬਣਾ ਕੇ ਪਾਇਆ ਹੋਇਆ ਫਿਰ ਬਹੁਤ ਸੋਹਣਾ ਲੱਗਦਾ।
ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਮੈਂ ਆਈ ਵਾਰ ਕਹਿਣਾ ਵੀ ਨਾ ਗੁਲਾਈ ਵਾਲੇ ਫੁੱਲ ਦੇਖੋ ਨਾ ਵੀ ਫਰੇਮ ਨੂੰ ਘੁਮਾ ਕੇ ਬਣਦੇ ਨੇ। ਜਿਵੇਂ ਜਿਵੇਂ ਟਾਂਕਾ ਲੱਗਦਾ ਉਵੇਂ ਉਵੇਂ ਆਪਾਂ ਫਰੇਮ ਨੂੰ ਗੁਲਾਈ ਦੇ ਵਿੱਚ ਘੁਮਾਉਂਦੇ ਆ, ਵੀ ਜਿੰਨੀ ਕੁ ਸਪੀਡ ਆਪਣੀ ਮਸ਼ੀਨ ਦੀ ਆ ਉਨੀ ਕੁ ਸਪੀਡ ਦੇ ਅਕੋਰਡਿੰਗ ਆਪਾਂ ਫਰੇਮ ਘੁਮਾਉਣਾ ਹੁੰਦਾ। ਸਭ ਤੋਂ ਪਹਿਲਾਂ ਜ਼ੀਰੋ ਟਾਂਕੇ ਨਾਲ ਆਪਾਂ ਆਊਟਲਾਈਨ ਕਰਦੇ ਹੁੰਦੇ ਆ। ਤੇ ਮੈਂ ਤੁਹਾਨੂੰ ਆਹ ਦਿਖਾ, ਚਲੋ ਪਹਿਲਾਂ ਤੁਸੀਂ ਆਹੀ ਦੇਖ ਲਓ ਵੀ ਕਿਵੇਂ ਨਿਕਲ ਰਿਹਾ ਫੁੱਲ, ਉਹ ਵੀ ਗਲਾਈ ਉੱਪਰਲਾ ਹਿੱਸਾ। ਤੇ ਜਿਹੜੇ ਛੋਟੇ ਛੋਟੇ ਫੁੱਲ ਨੇ ਨਾ, ਇਹਨਾਂ ਦੇ ਨੀਚੇ ਆ ਨੀਚੇ ਜਿਹੜੀਆਂ ਪੱਤੀਆਂ ਨੇ, ਦੋ ਪੱਤੀਆਂ ਉੱਪਰ ਨੂੰ ਨੇ, ਦੋ ਪੱਤੀਆਂ ਨੀਚੇ ਨੂੰ ਨੇ। ਜਦੋਂ ਇਹ ਪੂਰਾ ਕੰਪਲੀਟ ਬਣ ਕੇ ਤਿਆਰ ਹੋ ਗਿਆ ਹੈ ਨਾ, ਤੁਸੀਂ ਦੇਖਿਓ ਵੀ ਬਹੁਤ ਸੋਹਣਾ ਲੱਗੂਗਾ, ਤੁਹਾਨੂੰ ਵੀ ਜ਼ਰੂਰ ਪਸੰਦ ਆਊਗਾ ਇਹ। ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜਦੋਂ ਕੰਪਲੀਟ ਹੋ ਗਿਆ। ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ, ਤਾਂ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ। ਲਓ ਜੀ, ਅਮਨ ਨੇ ਦੂਜੀ ਰੀਲ ਉਹ ਕਰ ਲਈ, ਚਾੜ੍ਹ ਲਈ। ਤੇ ਆਹ ਕਲਰ ਦੀ ਰੀਲ ਆ ਇਹ, ਮਤਲਬ ਯੈਲੋ ਆ, ਗੋਲਡਨ ਜੀ ਸ਼ੇਡ ਤੇ ਆ ਇਹ। ਤੇ ਤੁਸੀਂ ਬਾਕੀ ਦੇਖਿਓ ਸਕਾਈ ਬਲੂ ਤੇ ਇਹ ਯੈਲੋ ਕਲਰ ਦਾ ਕੰਬੀਨੇਸ਼ਨ ਦੇਖਿਓ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਬਾਕੀ ਦੇਖੋ ਜਿਵੇਂ ਸੂਟ ਹੈ ਨਾ ਗੂੜਾ, ਗੂੜੇ ਕਲਰ ਦੇ ਉੱਤੇ ਆਹ ਦੋਵੇਂ ਰੰਗਾਂ ਦੀ ਕਢਾਈ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ। ਬਾਕੀ ਆਹ ਹੁਣ ਪੱਤੀਆਂ ਨੀਚੇ ਹਰੀਆਂ ਹੀ ਕੱਢੀਆਂ ਜਾਣਗੀਆਂ,
ਹਰੀਆਂ ਤੇ ਜਰੀ ਦੀ ਕਢਾਈ ਆ, ਦੋ ਦੋ ਰੰਗ ਨੇ ਇਹਨਾਂ 'ਚ।
ਜਰੀ ਦੀ ਕਢਾਈ, ਮਤਲਬ ਕੁੱਲ ਮਿਲਾ ਕੇ ਕੰਪਲੀਟ ਹੋਣ ਤੋਂ ਬਾਅਦ ਪੂਰਾ ਸੋਹਣਾ ਬਣ ਜਾਊਗਾ। ਇੰਨਾ ਹੀ ਤਾਂ ਨਹੀਂ ਆਊਟਲਾਈਨ ਕਰੀ ਜਾਂਦੀ ਕਿ ਇਹਨਾਂ ਦੀ ਵੀ ਕਰੀ ਜਾਊਗੀ?
ਕਿਵੇਂ ਜੀ?
ਜਿਵੇਂ ਇਹ ਫੁੱਲ ਬਣਾ ਰਹੇ ਨੇ, ਇਹਨਾਂ ਹੀ ਤਾਂ ਨਹੀਂ ਆਊਟਲਾਈਨ ਕਰੀ ਜਾਂਦੀ ਜਰੀ ਨਾਲ, ਵੀ ਇਹ ਤਾਂ ਇਦਾਂ ਹੀ
ਨਾ ਨਾ, ਜਰੀ ਨਾਲ ਇਹਨਾਂ ਦੀ ਨਹੀਂ
ਅੱਛਾ, ਇਹ ਤਾਂ ਇਦਾਂ ਹੀ ਰੱਖੇ ਜਾਣਗੇ।
ਕਰਨੀ ਆ ਤਾਂ ਆਪਾਂ ਕਰ ਵੀ ਸਕਦੇ ਹਾਂ ਪਰ।
ਉਹ ਹਾਂ, ਉਹ ਤਾਂ ਆਪਾਂ ਨੂੰ ਜਿਵੇਂ ਜਿਹਦਾ ਸੂਟ ਹੁੰਦਾ ਭੈਣ ਦਾ, ਕਸਟਮਰ ਦਾ, ਉਹਨਾਂ ਨੇ ਜਿੱਦਾਂ ਕਿਹਾ ਹੁੰਦਾ ਆਪਾਂ ਉੱਦਾਂ ਹੀ ਕਰਨਾ ਐਕਸਪੈਰੀਮੈਂਟ।
ਹਾਂ,
ਬਾਕੀ ਆਪਾਂ ਜਿਵੇਂ ਆਪਦਾ ਸੂਟ ਹੋਵੇ ਉਹਦੇ ਉੱਤੇ ਕਰ ਸਕਦੇ ਆਪਾਂ ਕਿਸੇ ਵੀ ਤਰ੍ਹਾਂ ਦਾ ਐਕਸਪੈਰੀਮੈਂਟ ਹੈ ਨਾ।
ਬਾਕੀ ਜੇ ਕੋਈ ਨਾ ਕੁਛ ਐਵੇਂ ਹੋਵੇ ਵੀ ਕਸਟਮਰ ਆਪਣਾ ਵੀ ਜਿਵੇਂ ਦਾ ਆਪਾਂ ਕਰਕੇ ਦੇ ਦਾਂਗੇ ਉਵੇਂ ਦੀ ਪਾਉਣ ਵਾਲਾ ਹੁੰਦਾ ਹਨਾ, ਉਹ
ਹਾਂ, ਕਈ ਭੈਣਾਂ ਹੁੰਦੀਆਂ ਨੇ ਜਿਹੜੀਆਂ ਕਹਿੰਦੀਆਂ ਹੁੰਦੀਆਂ ਨੇ ਵੀ ਸੋਹਣਾ ਜਾਂ ਆਪਦੀ ਮਰਜ਼ੀ ਮੁਤਾਬਕ ਕਰ ਦਿਓ।
ਉਹਨਾਂ ਦੇ ਆਪਾਂ ਕਰ ਸਕਦੇ ਹਾਂ।
ਹਾਂ, ਉਹਦੇ ਉੱਤੇ ਆਪਾਂ ਕਰ ਵੀ ਸਕ ਕਰ ਵੀ ਸਕਦੇ ਹਾਂ ਅਤੇ ਕਰ ਵੀ ਦਿੰਦੇ ਹਾਂ, ਅਤੇ ਉਹ ਭੈਣਾਂ ਨੂੰ ਪਸੰਦ ਵੀ ਬਹੁਤ ਆਉਂਦਾ। ਕਿਉਂ ਜ਼ਿਆਦਾਤਰ ਤਾਂ ਆਪਣੇ ਕੋਲੇ ਡਿਜ਼ਾਇਨ ਜਿਹੜੇ ਬਣਦੇ ਲਈ ਆਉਂਦੇ ਨੇ, ਉਹ ਭੈਣਾਂ ਨੇ ਕਿਸੇ ਨੇ ਜਿਵੇਂ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਜਾਂ ਯੂਟਿਊਬ 'ਤੇ ਦੇਖਿਆ ਹੁੰਦਾ ਨਾ, ਉੱਥੋਂ ਸਕਰੀਨਸ਼ੋਟ ਲੈ ਕੇ ਉਹ ਸਾਨੂੰ ਦਿਖਾਉਂਦੇ ਨੇ ਵੀ ਇੱਦਾਂ ਦਾ ਡਿਜ਼ਾਇਨ ਬਣਵਾਉਣਾ, ਅਤੇ ਆਪਾਂ ਫਿਰ ਡਿਟੋ ਉੱਦਾਂ ਦਾ ਡਿਜ਼ਾਇਨ ਬਣਾ ਦਿੰਦੇ ਹਾਂ। ਪਹਿਲਾਂ ਡਰਾਇੰਗ ਕਰਕੇ ਫਿਰ ਸਾਰਾ ਕੁਛ ਛਾਪਾ ਛੂਪਾ ਤਾਰ ਕੇ ਹੈ ਨਾ, ਅਤੇ ਭੈਣਾਂ ਨੂੰ ਪਸੰਦ ਬਹੁਤ ਆਉਂਦਾ, ਹੁਣ ਤੱਕ ਪਸੰਦ ਆਉਂਦਾ ਆ ਰਿਹਾ।
ਦੇਖੋ ਨਾ ਵੀ ਰੰਗਾਂ ਦਾ ਕੰਬੀਨੇਸ਼ਨ ਜਿਹਾ ਕਿੰਨਾ ਸੋਹਣਾ ਲੱਗ ਰਿਹਾ, ਤੇ ਕੰਪਲੀਟ ਹੋਏ ਤੋਂ ਬਾਅਦ ਹੋਰ ਵੀ ਸੋਹਣਾ ਲੱਗੂਗਾ। ਤੇ ਹੁਣ ਅਮਨ ਨੀਚੇ ਪੱਤੀਆਂ ਬਣਾ ਰਹੇ ਨੇ, ਇਹ ਲਾਈਟ ਗ੍ਰੀਨ ਕਲਰ ਲੈਤਾ। ਜੋ ਅਮਨ ਨਿਚਲੀਆਂ ਪੱਤੀਆਂ ਨੇ ਉਹ ਜਰੀ ਨਾਲ ਬਣਾਈਆਂ ਜਾਣਗੀਆਂ।
ਉਹ ਜਰੀ ਨਾ ਬਣਨਗੀਆਂ।
ਜਰੀ ਜਰੀ ਨੂੰ ਆਪਾਂ ਤੇਲਾ ਵੀ ਕਹਿੰਦੇ ਆ, ਤੇਲਾ ਵਰਕ। ਜੋ ਫੁੱਲਾਂ ਦੇ ਬਿਲਕੁਲ ਨਾਲ ਨਾਲ ਦੀਆਂ ਪੱਤੀਆਂ ਨੇ ਤਾਂ ਸਾਰੀਆਂ ਇਹੀ ਲਾਈਟ ਗ੍ਰੀਨ ਦੀਆਂ ਬਣਨਗੀਆਂ ਨਾ।
ਹਾਂ,
ਦੇਖੋ ਜੀ, ਇਹ ਨਾ ਨੇੜੋਂ ਜੇ ਦੇਖਣ ਕਰਕੇ ਜਿਉਂ ਜਿਉਂ ਕਢਾਈ ਉਹ ਐਂ ਜਿਹਾ ਲੱਗਦਾ ਹੁੰਦਾ ਵੀ ਸਫਾਈ ਜੀ ਘੱਟ ਆ, ਕਿਉਂ ਬਾਅਦ ਦੇ ਵਿੱਚ ਫਿਰ ਇਹਨਾਂ ਦੇ ਪ੍ਰੈਸ ਪ੍ਰੁੱਸ ਹੁੰਦੀ ਆ, ਵਧੀਆ ਡਿਜ਼ਾਈਨ ਵਿੱਚ ਮਿ ਹੋ ਜਾਂਦਾ, ਪ੍ਰੈਸ ਜਿਹਾ ਹੋ ਜਾਂਦਾ ਅਤੇ ਧਾਗੇ ਧੂਗੇ ਕੱਟੇ ਜਾਂਦੇ ਨੇ, ਫਿਰ ਇਹਦੇ ਵਿੱਚ ਪੂਰੀ ਵਧੀਆ ਸ਼ਾਈਨਿੰਗ ਆ ਜਾਂਦੀ ਆ।
ਐ ਤਾਂ ਵੈਸੇ ਆਪਾਂ ਧਾਗੇ ਕੱਟਣ ਵਾਲੇ ਕਰੇ ਨਹੀਂ, ਪਹਿਲਾਂ ਨਾਲ ਦੀ ਨਾਲ ਕੱਟ ਲਏ।
ਲਓ ਜੀ, ਹੁਣ ਜਰੀ ਨਾਲ ਪੱਤੀਆਂ ਬਣਾਈਆਂ ਜਾਣਗੀਆਂ ਅਤੇ ਜਰੀ ਦੀ ਡੰਡੀ ਵੀ ਜਿਹੜੀ ਆਪਣਾ ਸੱਚ ਸੌਰੀ ਜਿਹੜੀ ਡੰਡੀ ਆ ਉਹ ਵੀ ਜਰੀ ਦੀ ਬਣਾਈ ਗਈ ਆ, ਜੋ ਫੁੱਲ ਦੇ ਉੱਪਰੋਂ ਸੈਂਟਰ ਤੋਂ ਲੈ ਕੇ ਆਏ ਨੇ ਅਮਨ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਊਗਾ। ਜਰੀ ਦੇ ਨਾਲ ਡਿਜ਼ਾਈਨ ਦੇ ਵਿੱਚ ਹੋਰ ਵੀ ਸ਼ਾਈਨਿੰਗ ਆ ਜਾਂਦੀ ਹੈ, ਕਿਉਂ ਜਰੀ ਦੇ ਵਿੱਚ ਚਮਕ ਹੁੰਦੀ ਆ ਨਾ। ਦੇਖੋ ਜਿਹੜਾ ਪਹਿਲਾਂ ਬਣਿਆ ਨਾ ਕਿੰਨਾ ਸੋਹਣਾ ਬਣ ਗਿਆ, ਤੇ ਇਹਦੇ ਨੀਚੇ ਜਿਹੜੀ ਲਾਈਨ ਆ ਇਹ ਵੀ ਜਰੀ ਦੀ ਲਾਈ ਹੋਊ ਨਾ।
ਹਾਂਜੀ।
ਇਹ ਦੇਖੋ ਫੁੱਲ ਦੇ ਵਿੱਚੋਂ ਲੈ ਕੇ ਆਏ ਆ ਡੰਡੀ, ਉਹਦੇ ਨਾਲ ਦੇਖੋ ਫੁੱਲ ਵੀ ਕਿੰਨਾ ਸੋਹਣਾ ਬਣ ਗਿਆ। ਤੇ ਇਸ ਤਰੀਕੇ ਦੇ ਨਾਲ ਹੀ ਅਮਨ ਆਹ ਨਿਚਲੀਆਂ ਸਾਰੀਆਂ ਪੱਤੀਆਂ ਨੂੰ ਕਢਾਈ ਕਰਨਗੇ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦੇਣਾ। ਆਹ ਦੇਖੋ ਜਿਵੇਂ ਪੱਤੀ ਬਣੀ ਹੁੰਦੀ ਆ ਨਾ, ਉੱਪਰਲਾ ਹਿੱਸਾ ਤਿੱਖਾ ਹੁੰਦਾ, ਜੀ ਜ਼ੀਰੋ ਟਾਂਕੇ ਤੋਂ ਲਿਜਾ ਕੇ ਆਪਾਂ ਵੱਡਾ ਟਾਂਕਾ, ਆਹ ਦੇਖੋ ਇੱਥੇ ਵੱਡਾ ਟਾਂਕਾ ਕਰ ਲਿਆ, ਇੱਥੇ ਫਿਰ ਜ਼ੀਰੋ ਤੇ ਆ ਕੇ ਸਮਾਪਤ ਹੋ ਜਾਂਦਾ। ਜ਼ੀਰੋ ਤੋਂ ਸ਼ੁਰੂ ਹੋ ਕੇ ਸੈਂਟਰ ਦੇ ਵਿੱਚ ਵੱਡਾ ਤੇ ਲਾਸਟ ਦੇ ਵਿੱਚ ਫਿਰ ਜ਼ੀਰੋ, ਇੱਦਾਂ ਬਣ ਜਾਂਦੀ ਹੈ ਆਪਣੀ ਪੱਤੀ।
ਲਓ ਜੀ, ਆਹ ਡਿਜ਼ਾਈਨ ਕੰਪਲੀਟ ਹੋ ਚੁੱਕਿਆ ਤੇ ਦੇਖੋ ਕਿੰਨਾ ਸੋਹਣਾ ਵਰਕ ਹੋਇਆ। ਆਪਣੇ ਇਹ ਕਾਹਦਾ, ਬਾਹਾਂ ਦਾ?
ਬਾਹਾਂ ਦਾ।
ਬਾਹਾਂ ਦਾ। ਇਹ ਘੇਰੇ ਤੇ ਵੀ ਕੀਤਾ ਜਾਊਗਾ?
ਘੇਰੇ ਤੇ ਡਿਜ਼ਾਈਨ ਥੋੜਾ ਜਿਹਾ ਹੋਰ ਆ।
ਅੱਛਾ, ਤੇ ਇਹ ਬਾਹਾਂ ਦਾ ਡਿਜ਼ਾਈਨ ਆ ਤੇ ਘੇਰੇ ਤੇ ਥੋੜਾ ਜਿਹਾ ਹੋਰ ਡਿਜ਼ਾਈਨ ਆ, ਉਹ ਇਹ ਤੋਂ ਵੱਡਾ।
ਹਾਂ, ਉਹ ਕਾਰਨਰ ਤੇ ਫਲਾਵਰ ਨੇ।
ਕਾਰਨਰ ਤੇ ਫਲਾਵਰ ਨੇ। ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੀ ਤੁਸੀਂ ਉਹ ਵੀ ਵੀਡੀਓ ਦੇਖਣਾ ਚਾਹੁੰਦੇ ਹੋ, ਤੇ ਬਾਕੀ ਇਹਦੇ ਬਾਰੇ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਡਿਜ਼ਾਈਨ। ਤੇ ਬਾਕੀ ਜੋ ਆਪਣੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵਧੀਆ ਲੱਗੀ ਲਾਈਕ ਕਰਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਜ਼ਰੂਰ ਹਾਜ਼ਰ ਹੋਵਾਂਗੇ। ਗਲਤੀ ਹੋ ਗਈ ਤਾਂ ਕੋਈ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।